ਮੇਰਾ ਨਾਮ ਜਸ਼ਨਪ੍ਰੀਤ ਕੌਰ ਗਿੱਲ ਹੈ ਅਤੇ ਸਾਡਾ ਪਿੰਡ ਸਿਰਸੜੀ ਆ।
ਬੇਟੇ, ਤੁਹਾਡੇ 10ਵੀਂ ਕਲਾਸ 'ਚੋਂ ਬਹੁਤ ਵਧੀਆ ਨੰਬਰ ਆਏ ਨੇ, ਕੀ ਕਹਿਣਾ ਚਾਹੋਗੇ?
ਮੈਨੂੰ ਬਹੁਤ ਜ਼ਿਆਦਾ ਖੁਸ਼ੀ ਆ ਕਿ ਮੇਰੇ ਪੂਰੇ ਪੰਜਾਬ 'ਚੋਂ ਮੇਰੇ 650 ਚੋਂ 650 ਮਾਰਕਸ ਆਏ ਆ ਅਤੇ ਇਹਦੇ 'ਚ ਬਹੁਤ ਵੱਡਾ ਯੋਗਦਾਨ ਮੇਰੇ ਟੀਚਰਸ ਦਾ ਅਤੇ ਮੇਰੇ ਪੇਰੈਂਟਸ ਦਾ ਰਿਹਾ ਹੈ, ਜਿਨ੍ਹਾਂ ਨੇ ਮੈਨੂੰ ਬਹੁਤ ਸਪੋਰਟ ਕੀਤਾ। ਜਿੱਥੇ ਮੈਂ ਲਾਈਕ ਫੇਲ ਹੁੰਦੀ ਸੀ ਤਾਂ ਮੈਨੂੰ ਪੂਰਾ ਮਤਲਬ ਮੋਟੀਵੇਟ ਕੀਤਾ ਕਿ ਮੈਂ ਨੰਬਰ ਲੈ ਸਕਦੀ ਹਾਂ, ਪੰਜਾਬ ਦੀ ਮੈਰਿਟ 'ਚ ਮੇਰਾ ਨਾਂ ਆ ਸਕਦਾ ਹੈ।
ਜਸ਼ਨਪ੍ਰੀਤ ਦਾ ਏਮ ਕੀ ਹੈ?
ਇੱਥੋਂ ਤੱਕ ਪਹੁੰਚੇ ਕਿਵੇਂ? ਤੁਹਾਡੀ ਪੜ੍ਹਾਈ ਕਿਵੇਂ ਚੱਲਦੀ?
ਮੈਂ ਪਹਿਲਾਂ ਛੋਟੀਆਂ ਕਲਾਸਾਂ 'ਤੇ ਮੈਂ ਲਾਈਕ ਮੇਰੇ ਨੰਬਰ ਫੁੱਲ ਹੀ ਆਉਂਦੇ ਰਹੇ ਆ, 95 ਤੋਂ ਮੇਰੇ ਕਦੇ ਨੰਬਰ ਘੱਟ ਨਹੀਂ ਆਏ ਗੇ। ਤਾਂ ਫਿਰ ਇਹਨਾਂ ਜੇ ਟੀਚਰਸ ਨੇ ਮੈਨੂੰ 10th class super section 'ਚ ਰੱਖਿਆ, ਇਸ ਕਰਕੇ ਫਿਰ ਉਹਨਾਂ ਨੇ ਜ਼ਿਆਦਾ ਡਬਲ ਮਿਹਨਤ ਕਰਾਈ ਅਤੇ ਮੈਂ ਖੁਦ ਮਿਹਨਤ ਕੀਤੀ ਜਿਹਦੇ ਨਾਲ ਮੇਰੇ ਨੰਬਰ ਇੰਨੇ ਵਧੀਆ ਆਏ ਆ।
ਬੇਟੇ, ਇੱਕ ਇਹ ਗੱਲ ਸਾਹਮਣੇ ਆਈ ਹੈ, ਜਿੰਨੇ ਬੱਚੇ ਫਸਟ ਆਏ ਆ, ਭਲਾ ਉਹ 8ਵੀਂ ਦੇ ਹੋਣ, 10ਵੀਂ ਦੇ ਹੋਣ, ਪਲੱਸ 2 ਦੇ ਹੋਣ, ਕਿਸੇ ਨੇ ਵੀ ਟਿਊਸ਼ਨ ਨਹੀਂ ਛੱਡੀ। ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਵੀ ਬਗੈਰ ਟਿਊਸ਼ਨ ਤੋਂ ਹੀ ਇੰਨੇ ਨੰਬਰ ਲਏ ਆ ਅਤੇ ਮੇਰੇ ਅਕੋਰਡਿੰਗ ਕਿ ਨੰਬਰ ਲੈਣ ਦੇ ਲਈ ਟਿਊਸ਼ਨ ਦੀ ਲੋੜ ਨਹੀਂ ਪੈਂਦੀ। ਜੇ ਤੁਸੀਂ ਖੁਦ ਮਿਹਨਤ ਕਰ ਰਹੇ ਹੋ ਤਾਂ ਤੁਹਾਡੇ ਨੰਬਰ ਵੈਸੇ ਵਧੀਆ ਆ ਜਾਂਦੇ ਆ।
ਜਸ਼ਨਪ੍ਰੀਤ ਦਾ ਏਮ ਕੀ ਹੈ? ਕੀ ਬਣਨਾ ਚਾਹੁੰਦੇ ਜਸ਼ਨਪ੍ਰੀਤ?
ਮੈਂ PCS ਕਰਨਾ ਚਾਹੁੰਦੀ ਹਾਂ ਆਫਟਰ 12th।
ਮੇਰਾ ਨਾਮ ਮੋਹਰ ਸਿੰਘ ਗਿੱਲ, ਮੇਰਾ ਪਿੰਡ ਸਿਰਸੜੀ, ਜ਼ਿਲ੍ਹਾ Faridkot. ਅਤੇ ਮਤਲਬ ਸਾਡੇ ਲਈ ਤਾਂ ਅਣਕਿਆਸੀ ਖੁਸ਼ੀ ਹੈ, ਮਤਲਬ ਸਾਨੂੰ ਅਸੀਂ ਸੋਚਿਆ ਨਹੀਂ ਸੀਗਾ, ਬਸ ਸੀਗਾ ਬੱਚਾ ਹੁਸ਼ਿਆਰ ਹੈ, ਪਰ ਮਤਲਬ ਸਾਨੂੰ ਇਸ ਗੱਲ 'ਤੇ ਸਦਾ ਮਾਣ ਰਹੂਗਾ ਵੀ ਬੱਚਾ ਜਿਹੜਾ ਹੈਗਾ ਸਾਡਾ ਇੰਟੈਲੀਜੈਂਟ ਆ, ਉਹਨੇ ਲੀਡ ਕੀਤਾ। ਪਰ ਉਹ ਇਹ ਨਹੀਂ ਸੀ ਪਤਾ ਵੀ ਬੱਚਾ ਵੀ ਫਸਟ ਹੀ ਆਊਗਾ ਸਾਡਾ, ਵੀ ਇੰਨੇ ਨੰਬਰ ਉਹਦੇ ਆ ਜਾਣਗੇ। ਸਾਨੂੰ ਬੱਚੇ ਨੂੰ ਉਮੀਦ ਜ਼ਰੂਰ ਹੋਊਗੀ ਵੀ ਇੰਨੇ ਆ ਜਾਣਗੇ। ਸਾਨੂੰ ਇਹ ਸੀ ਵੀ ਕਿਤੇ ਥੋੜ੍ਹਾ ਬਹੁਤਾ ਕਿਤੇ ਨੰਬਰ ਬੱਚੇ ਦਾ ਬੱਚੇ ਘੱਟ ਨਾ ਜਾਣ ਕਿਤੇ ਇੱਕ ਅੱਧਾ ਨੰਬਰ, ਪਰ ਇਹ ਸਾਨੂੰ ਇਹ ਨਹੀਂ ਸੀ ਵੀ 100/100 ਆ ਜਾਊਗਾ, ਇਹ ਨਹੀਂ ਸੀ ਉਮੀਦ ਜੀ।
ਜਦੋਂ ਪਤਾ ਲੱਗਿਆ ਪਹਿਲੀ ਵਾਰ ਕਿ ਬੇਟੀ ਨੇ ਨਾਮ ਰੋਸ਼ਨ ਕਰਤਾ, ਕਿਵੇਂ ਦਾ ਲੱਗਾ ਉਸ ਵਕਤ?
ਬੜਾ ਨਜ਼ਾਰਾ ਮੈਨੂੰ। ਇੱਕ ਵਾਰ ਤਾਂ ਮੈਨੂੰ ਆਪਣੇ ਤੋਂ ਸੱਚ ਨਾ ਆਵੇ ਯਾਰ, ਸ਼ਾਇਦ ਵੀ ਸ਼ਾਇਦ ਕਿਤੇ ਗਲਤ ਨਾ ਸੁਣ ਲਿਆ ਹੋਵੇ ਮੈਂ ਅਤੇ ਪਰ ਜਦੋਂ ਮੈਨੂੰ ਵਾਰ-ਵਾਰ ਫੋਨ ਆਉਣ ਲੱਗ ਗਏ, ਉਹ ਬਹੁਤ ਸਾਰੇ ਬੰਦੇ ਜਿਹੜੇ ਸਿੱਖਿਆ ਨਾਲ ਜੁੜੇ ਸੀ, ਸਿੱਖਿਆ ਅਧਿਕਾਰੀ ਸੀਗੇ, ਉਹਨਾਂ ਦੇ ਕੋਲ ਮੈਰਿਟ ਲਿਸਟ ਸੀ ਪੂਰੀ ਦੀ ਪੂਰੀ।
ਹੂੰ।
ਉਹਨਾਂ ਨੇ ਮੈਨੂੰ ਡੇਟ ਆਫ ਬਰਥ ਤੱਕ ਵੀ ਬੋਲਤਾ ਬੱਚੇ ਦਾ ਵੀ ਡੇਟ ਆਫ ਬਰਥ ਆਹ ਹੈ। ਮੈਂ ਕਿਹਾ ਹਾਂ। ਅਤੇ ਉਹ ਫਿਰ ਮੈਨੂੰ ਮਤਲਬ ਫਿਰ ਮੈਨੂੰ ਜਦੋਂ ਜ਼ਿਆਦਾ ਫੋਨ ਆਉਣ ਲੱਗ ਗਏ, ਫਿਰ ਮੈਨੂੰ ਯਕੀਨ ਹੋ ਗਿਆ ਵੀ ਮਤਲਬ ਜਿਹੜਾ ਬੱਚਾ ਹੈਗਾ ਉਹ ਆਪਣਾ ਆ ਗਿਆ ਅਤੇ 100/100 ਹੀ ਆ ਗਿਆ।
ਬੱਚੇ ਨੇ ਹੁਣ PCS ਦੀ ਤਿਆਰੀ ਕਰਨੀ ਹੈ, ਤਿਆਰੀ ਫਿਰ ਹੁਣ ਤੁਹਾਡੀ?
ਬਸ ਚਲੋ ਜਿੰਨੀ ਜੋਗੇ ਆਪਾਂ ਤਾਂ ਕਹਿੰਦੇ, ਚਲੋ ਅਸੀਂ ਜੇ ਮੰਨ ਲਓ ਸਾਡੇ ਤੋਂ ਕਮੀ ਰਹਿ ਗਈ, ਅਸੀਂ ਪਿੱਛੇ ਰਹਿ ਗਏ ਕਿਸੇ ਕਾਰਨ ਬਸ, ਵੀ ਸਾਡਾ ਬੱਚਾ ਜਿਹੜਾ ਹੈਗਾ, ਜਿਵੇਂ ਆਮ ਕਰਕੇ ਹਰੇਕ ਮਾਂ ਬਾਪ ਦੀ ਇੱਛਾ ਹੁੰਦੀ ਹੈ ਵੀ ਜਿਹੜਾ ਉਹਨਾਂ ਦਾ ਬੱਚਾ ਉਹ ਮਤਲਬ ਉਹਨਾਂ ਤੋਂ ਅੱਗੇ ਜਾਵੇ।
ਮੇਰਾ ਨਾਮ ਗੁਰਮੀਤ ਕੌਰ ਗਿੱਲ ਹੈ। ਮੇਰੀ ਬੇਟੀ ਦਾ ਨਾਮ ਜਸ਼ਨਪ੍ਰੀਤ ਕੌਰ ਗਿੱਲ ਹੈ। ਮੈਨੂੰ ਬਹੁਤ ਮਾਣ ਮਹਿਸੂਸ ਆਪਣੀ ਬੇਟੀ 'ਤੇ ਕਿ ਇਹਨੇ ਮਤਲਬ ਕਿ ਲਗਾਤਾਰ ਮਿਹਨਤ ਕੀਤੀ। ਜੇ ਅਸੀਂ ਇਹਨੂੰ ਕਹਿੰਦੇ ਸੀ ਵੀ ਤੂੰ ਮਿੰਟ ਮਤਲਬ ਕਿ ਸਾਹ ਲੈ ਲਾ, ਹੈ ਨਾ, ਵੀ ਤੂੰ ਪੜ੍ਹਨਾ ਮਤਲਬ ਕਿ ਮੈਂ ਥੋੜ੍ਹਾ ਚਿਰ ਰੁਕ ਕੇ ਪੜ੍ਹ ਲਈ, ਪਰ ਨਹੀਂ, ਇਹ ਕਹਿੰਦੀ ਸੀ ਮੰਮੀ ਮੇਰਾ ਪੇਪਰ ਆ। ਜੇ ਇਹਦਾ ਮਤਲਬ ਕਿ ਰਾਤ ਨੂੰ ਨਹੀਂ ਇਹ ਤੋਂ ਪੜ੍ਹਿਆ ਜਾਂਦਾ ਸੀ, ਇਹਨੇ ਮੈਨੂੰ ਕਹਿ ਦੇਣਾ ਮੰਮੀ ਮੈਨੂੰ ਸੁਬਾਹ ਜਲਦੀ ਉਠਾ ਦੀ ਵੀ ਮੇਰਾ ਪੇਪਰ ਆ, ਮੈਂ ਸਵੇਰੇ ਪੇਪਰ ਦੇਣ ਜਾਣਾ ਵਾ। ਅਤੇ ਮੈਨੂੰ ਬਹੁਤ ਮਾਣ ਹੈ ਕਿਉਂਕਿ ਵੀ ਹਰ ਇੱਕ ਜਿਹੜੀ ਪੇਰੈਂਟਸ ਆ ਉਹਨਾਂ ਨੂੰ ਆਪਣੀ ਧੀਆਂ 'ਤੇ ਮਾਣ ਹੋਣਾ ਚਾਹੀਦਾ। ਇਹ ਨਹੀਂ ਮੈਂ ਕਹਿੰਦੀ ਵੀ ਉਹਨਾਂ ਨੂੰ ਮਤਲਬ ਕਿ ਦੁੱਖ ਪ੍ਰਗਟ ਕਰਨਾ ਚਾਹੀਦਾ ਕਿ ਸਾਡੀ ਧੀ ਕਾਹਤੋਂ ਹੋ ਗਈ, ਹੈ ਨਾ। ਉਹਨਾਂ ਨੂੰ ਆਪਣੀ ਧੀ ਜੰਮਣ 'ਤੇ ਮਤਲਬ ਕਿ ਲੱਡੂ ਵੰਡਣੇ ਚਾਹੀਦੇ ਆ, ਲੋਹੜੀ ਮਨਾਉਣੀ ਚਾਹੀਦੀ ਆ, ਹੈ ਨਾ, ਅਤੇ ਤਾਂ ਜੋ ਧੀਆਂ ਅੱਗੇ ਵੱਧ ਸਕਣ। ਅੱਜ ਦੀ ਜਿਹੜੀ ਪੀੜ੍ਹੀ ਆ, ਮਤਲਬ ਕਿ ਅੱਜ ਦੀਆਂ ਜਿਹੜੀਆਂ ਲੜਕੀਆਂ ਉਹ ਬਹੁਤ ਅੱਗੇ ਜਾ ਚੁੱਕੀਆਂ।
ਆਪਾਂ ਨੂੰ ਆਪਣੀਆਂ ਧੀਆਂ 'ਤੇ ਮਾਣ ਹੋਣਾ ਚਾਹੀਦਾ ਹੈ ਨਾ। ਜਿਹੜੀਆਂ ਆਪਣੀਆਂ ਧੀਆਂ ਉਹ ਮਤਲਬ ਕਿ ਜੱਜ ਬਣ ਰਹੀਆਂ ਹਨ ਹੈ ਨਾ, ਅਤੇ ਫਿਰ ਜੱਜ ਬਣਨ ਤੋਂ ਬਾਅਦ ਉਹ ਪਾਇਲਟ ਵੀ ਬਣ ਰਹੀਆਂ ਹਨ। ਅਤੇ ਇਹ ਮੈਂ ਕਹਿੰਦੀ ਵੀ ਆਪਾਂ ਆਪਣੀ ਧੀਆਂ ਨੂੰ ਸਪੋਰਟ ਕਰਾਂਗੇ ਤਾਂ ਆਪਣੀਆਂ ਧੀਆਂ ਜਿਹੜੀਆਂ ਬਹੁਤ ਜ਼ਿਆਦਾ ਅੱਗੇ ਜਾ ਸਕਦੀਆਂ।